ਭਾਜੀ, ਕੀ ਅਹ, ਕੀ ਨਾਂ ਜੀ ਤੁਹਾਡਾ?
ਆ ਮਨਜੀਤ ਸਿੰਘ।
ਅੱਛਾ, ਤੁਸੀਂ ਕਿੱਧਰੋਂ ਕਿੱਥੋਂ ਆ ਰਹੇ ਸੀ?
ਹਾਂਜੀ, ਮੈਂ ਤੇ ਇੱਧਰੋਂ ਹੀ ਆਉਣ ਡਿਆ ਵਾਂ, ਘਰੋਂ ਆਖੋ ਦਸਵੇਂ ਘਰੋਂ ਘਰੋਂ ਆਉਣ ਡਿਆ ਘਰੋਂ।
ਕਿੱਥੋਂ ਆ ਰਹੇ ਸੀ ਤੁਸੀਂ? ਅੱਛਾ ਜੀ।
ਕਿਹੜਾ ਪਿੰਡ ਕਿਹੜਾ ਜੀ ਆਪਣਾ?
Kotla Bazha Singh.
ਤੇ ਕਿੱਥੇ ਜਾ ਰਹੇ ਭਾਜੀ?
ਆ ਇੱਥੇ ਰੰਗੜੀ ਜਾਣ ਡਿਆ ਹਾਂ।
ਕੀ ਕਾਰਨ ਕੀ ਬਣ ਗਿਆ ਜਿਹੜਾ ਇਦਾਂ?
ਮਗਰੋਂ ਆਇਆ ਡਿੱਪਰ ਵਾਲੇ ਨੇ ਡਿੱਪਰ ਮਾਰੀ ਤੇ
ਕਾਹਦੇ ਨਾਲ ਭਰਿਆ ਸੀ, ਕੋਈ ਪਤਾ ਲੱਗਾ?
ਮਿੱਟੀ ਜਾਂ ਬਜਰੀ ਸੀ ਮੇਰੇ ਹਿਸਾਬ ਨਾਲ, ਦੋ ਚੀਜ਼ਾਂ ਇਹਨਾਂ ਚੋਂ ਇੱਕ ਚੀਜ਼ ਆ, ਪਤਾ ਨਹੀਂ ਮਿੱਟੀ ਕਿ ਪਤਾ ਨਹੀਂ ਬਜਰੀ। ਹਾਏ,
ਕੀ ਨਾਂ ਕੀ ਮਰਨ ਵਾਲਿਆਂ ਦਾ ਕੀ ਨਾਂ ਜੀ?
ਜਿਹਦਾ
ਜਿਨ੍ਹਾਂ ਦੀ ਡੈਥ ਹੋਈ, ਕੀ ਨਾਮ ਉਹਨਾਂ ਦਾ?
ਲਖਵਿੰਦਰ ਕੌਰ।
ਲਖਵਿੰਦਰ ਕੌਰ। ਦੂਜੀ ਦਾ ਨਾਂ ਕੀ?
ਉਹਨਾਂ ਕੇ ਕਰਮੋ ਸਦਾ ਨਾਂ ਕੀ ਉਹਦਾ?
ਕਰਮਜੀਤ ਕੌਰ।
ਕਰਮਜੀਤ ਕੌਰ।
ਅੱਛਾ,
ਹਾਏ ਹਾਏ,
ਤੁਹਾਡੇ ਸੱਟ ਲੱਗੀ ਆ?
ਹਾਂਜੀ, ਮੇਰੇ ਸੱਟ ਹੈਗੀ ਹਿੱਕ ਚ ਆਹ ਲੱਗੀ ਸੱਟ ਤੇ ਮੇਰੇ ਆਹ ਮੋਢੇ ਤੇ ਵੀ ਆ, ਹਾਏ ਦਰਦ ਕਰਨ ਡਿਆ।
ਭਜਾ ਕੇ ਲੈ ਗਿਆ ਗੱਡੀ ਉਹ ਫਿਰ ਮੌਕੇ ਤੇ?
ਹਾਏ, ਉਦਾਂ ਮਤਲਬ ਹੁਣ ਕੀ ਗੁੱਜੀ ਲੱਗੀ, ਜਿੱਦਾਂ ਵੀ ਲੱਗੀ, ਹੁਣ ਗੁੱਜੀ ਲੱਗੀ, ਪੀੜ ਹੋਣ ਡਈ, ਹੁਣ ਪਤਾ ਨਹੀਂ ਕੀ ਹਿਸਾਬ ਕਿਤਾਬ ਆ,
ਗੱਡੀ
ਗੱਡੀ ਦਾ ਕਿਵੇਂ ਜੇ ਗੱਡੀ?
ਜਾਂ ਤੇ ਗੁੱਜੀ ਲੱਗੀ ਹੈ।
ਗੱਡੀ ਵਾਲਾ ਗੱਡੀ ਲੈ ਗਿਆ ਭਜਾ ਕੇ?
ਹਾਏ,
ਗੱਡੀ ਵਾਲਾ ਭਜਾ ਕੇ ਲੈ ਗਿਆ ਜੀ?
ਗੱਡੀ ਵਾਲਾ ਲੈ ਗਿਆ ਫਿਰ ਇੱਥੋਂ ਭਜਾ ਕੇ। ਗੱਡੀ ਖਲੋਤੀ ਰਹੀ ਪੰਜ ਮਿੰਟ, ਮੈਂ ਦਵਾਈਆਂ ਦਿੱਤੀਆਂ, ਕੋਈ ਆਜੂ ਬੰਦਾ ਉਹਨੂੰ ਫੜੂਗਾ, ਗਾੜੀਆਂ ਆਊਗਾ, ਮਗਰੋਂ ਆਇਆ ਹੀ ਕੁੱਖ ਨੀ ਗਾ। ਹਾਏ, ਬੰਦਾ ਵੀ ਨਹੀਂ ਆਇਆ ਕੋਈ ਮਗਰੋਂ ਦੇ। ਮੈਂ ਤਾਂ ਦਵਾਈਆਂ ਦਿੱਤੀਆਂ ਬੜੀਆਂ, ਫਾਲੂ ਫਾਲੂ ਗੱਡੀ ਵਾਲਾ ਮੇਰੇ ਕੋਲ ਭੱਜਿਆ ਹੀ ਨਹੀਂ ਗਿਆ ਤੇ ਮੈਂ ਡਿੱਗ ਪਿਆ।
ਪੁਲਿਸ ਪੁਲਿਸ ਵਾਲੇ ਆ ਗਏ ਟਾਈਮ ਨਾਲ ਪੁਲਿਸ? ਹਾਂ।
ਹਾਂ, ਪੁਲਿਸ ਕਿੰਨੇ ਚਿਰ ਬਾਅਦ ਆਏ, ਹੁਣ ਆਈ ਪੁਲਿਸ ਬਾਅਦ ਚ, ਕਿੰਨੇ ਚਿਰ ਬਾਅਦ ਆਈ।
ਪੁਲਿਸ ਮੌਕੇ ਤੇ ਪਹੁੰਚ ਗਈ? ਕੀ ਮੰਗ ਕੀ ਕਰਦੇ ਜੀ?
ਹਾਂਜੀ,
ਕੀ ਮੰਗ ਕਰਦੇ ਜੀ?
ਉਹਨੂੰ ਵੇਖ ਲਓ ਹਾਏ।
ਚੱਕਰ ਕਾਹਦਾ ਯਾਰ, ਬੰਦਾ ਇੱਕ ਐਕਸੀਡੈਂਟ ਕਰਕੇ ਭੱਜ ਗਿਆ ਟਰੱਕ ਡਰਾਈਵਰ। ਚਲੋ ਉਹ ਗੱਲ ਜਿਹੜੀ ਆ ਉਹ ਕੁਦਰਤੀ ਹੋ ਗਈ ਆ, ਪਰ ਪੁਲਿਸ ਨੂੰ ਇਹਦੀ ਇਹਦੀ ਕਾਰਵਾਈ ਕਰਨੀ ਜਾਂ ਇਹਨੂੰ ਕਵਰ ਕਰਨਾ ਤਾਂ ਪੁਲਿਸ ਦਾ ਕੰਮ ਆ ਨਾ।
ਸਰ, ਪੁਲਿਸ ਆਈ ਨਹੀਂ?
ਅਜੇ ਦੋ ਘੰਟੇ ਹੋ ਗਏ, ਪੌਣੇ ਦੋ ਘੰਟੇ ਹੋ ਗਏ, ਅਜੇ ਤੱਕ ਐਸਐਚਓ ਨਹੀਂ ਆਇਆ। ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ ਇਹ ਉਹਦੀ ਡਿਊਟੀ ਲੱਗੀ, ਇਹ ਡਿਊਟੀ ਕਿਹਦੀ ਆ ਜੀ?
ਹੋਈ ਤੁਹਾਡੀ
ਇਹ
ਹੋਈ ਤੁਹਾਡੀ ਗੱਲ ਐਸਐਚਓ ਨਾਲ?
ਐਦੋਂ ਵੱਡੀ ਹੋਰ ਕੋਈ ਡਿਊਟੀ ਹੋ ਸਕਦੀ ਹੈ?
ਐਸਐਚਓ ਨਾਲ ਗੱਲ ਹੋਈ ਆ, ਇਹ ਮੈਂ ਆ ਰਿਹਾ ਆ ਰਿਹਾ ਆ ਰਿਹਾ ਮੈਂ।
ਕਿੰਨਾ ਚਿਰ ਹੋ ਗਿਆ ਹਾਦਸੇ ਨੂੰ?
ਦੋ ਘੰਟੇ ਹੋ ਗਏ, ਪੌਣੇ ਨੌ ਵਜੇ ਦਾ ਇਹ ਕੰਮ ਹੋਇਆ ਤੇ ਸਾਢੇ ਦਸ ਹੋ ਗਏ ਆ, ਪੌਣੇ ਦੋ ਘੰਟੇ ਹੋ ਗਏ ਆ।
ਆ ਕੀ ਬਣਿਆ ਲਾਸਾਂ ਦਾ ਵੇਖੋ।
ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ, ਇਹ ਪੁਲਿਸ ਦੀ ਕਿਸ ਤਰ੍ਹਾਂ ਦੀ ਢਿੱਲੀ ਕਾਰਗੁਜ਼ਾਰੀ ਆ?
ਆ ਬੋਟੀਆਂ ਬੋਟੀਆਂ ਹੋ ਗਈਆਂ ਲਾਸ ਦੀਆਂ।
ਆਹੋ,
ਕਿਹੜੇ ਕਿਹੜੇ ਪਿੰਡ ਦੇ ਆ ਜਿਨ੍ਹਾਂ ਦਾ ਐਕਸੀਡੈਂਟ ਹੋਇਆ?
ਇਹ ਕੋਟਲਾ ਬੱਜਾ ਸਿੰਘ ਦੇ ਆ।
ਕਿੰਨੇ ਜਣਿਆਂ ਦੀ ਡੈਥ ਹੋ ਗਈ?
ਦੋ।
ਇੱਕ ਨੂੰ ਛੱਟਣ ਲੱਗੀ। ਕੀ ਮੰਗ ਕੀ ਕਰਦੇ?
ਜੇ ਪੰਦਰਾਂ ਮਿੰਟ ਵੇਖੋ, ਜੇ ਪੰਦਰਾਂ ਮਿੰਟ ਦੇ ਵਿੱਚ ਵਿੱਚ ਐਸਐਚਓ ਨੇ ਆਣ ਕੇ ਕਾਰਵਾਈ ਨਾ ਆਰੰਭੀ ਤੇ ਅਸੀਂ ਪੁਲਿਸ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਧਰਨੇ ਕਰ ਲਾਵਾਂਗੇ ਔਰ ਨਾਅਰੇਬਾਜ਼ੀ ਜੰਮ ਕੇ ਨਾਅਰੇਬਾਜ਼ੀ ਕਰਾਂਗੇ। ਅਸੀਂ ਚੇਤਾਵਨੀ ਦਿੰਦੇ ਪੁਲਿਸ ਨੂੰ ਵੀ ਹੁਣ ਵੀ ਆ ਜੇ।
ਗੱਡੀਆਂ ਨੂੰ ਵੀ ਅੱਗ ਲਾ ਦੀ ਲਾਈ ਜਾਊਗੀ,
ਆ ਮੈਂ ਮੁੰਡਿਆਂ ਨੂੰ ਥੰਮ ਕੇ ਰੱਖਿਆ ਅਜੇ, ਅਜੇ ਮੈਨੂੰ ਮੇਰੇ ਛੱਡਣ ਦੀ ਦੇਰ ਆ, ਵੇਖੋ ਵੀ ਬਣਦਾ ਕੀ ਇੱਥੇ।
ਗੱਡੀਆਂ ਨੂੰ ਅੱਗ ਲਾਈ ਜਾਊਗੀ ਜਿੱਦਾਂ ਬਹੁਤੀ ਨਾ ਕਾਰਵਾਈ ਗੱਡੀ ਹੋਈ ਤੇ।
ਕੀ ਨਾਮ ਕੀ ਆਪਣਾ ਜੀ?
ਮੈਂ ਸਰਪੰਚ ਆ ਪਿੰਡ ਦਾ ਕੋਟਲਾ ਬੱਜਾ ਸਿੰਘ ਦਾ, ਸੁਖਵਿੰਦਰ ਸਿੰਘ।
ਕੀ ਨਾਮ ਕੀ ਜੀ ਆਪਣਾ?